ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ, ਹੋਰ ਵਧੀਆ ਬਾਈ? ਉਮੀਦ ਕਰਾਂ ਸਾਰੇ ਚੜ੍ਹਦੀ ਕਲਾ ਮਾ ਹੋਏਗੇ। ਆਪਾਂ ਚਲੇ ਆਂ ਜੀ ਅੱਜ ਨੂਰਮਹਿਲ ਨੂੰ। ਉੱਥੇ ਆਪਣੀ ਟਰਾਲੀ ਕੀ ਸਾਈ ਦੇਈ ਵੀ ਇੱਕ ਅਠਾਰਾਂ ਫੁੱਟੀ ਕੀ, ਬਾਕੀ ਸ਼ਮਨਵੀਰ ਵਾਲੀਆਂ ਮਤਲਬ ਕੀ ਵੀ ਸਾਈ ਹੋਈ ਵੀ ਹੈ, ਉਹ ਸ਼ਮਨਵੀਰ ਨੇ ਲੈਣ ਗਏ ਵੇ ਆ। ਦੇਖੋ ਕਿੰਨੀ ਕੁ ਟਰਾਲੀਆਂ ਤਿਆਰ ਹੋ ਗਈਆਂ, ਕਿੰਨੀ ਕੁ ਰਹਿ ਰਹੀਆਂ, ਮਿਲਾਂ ਜਾ ਕੇ। ਅਮਨ ਨੂੰ ਬਿਠਾਵਾਂ ਮੈਂ ਗੈਲ, ਅਮਨ, ਮੈਂ, ਤਲਵਿੰਦਰ ਵੀਰ ਤਿੰਨੋਂ ਜਣੇ ਜਾਏਂਗੇ। ਸ਼ਮਨਵੀਰ ਨੇ ਗਏ ਵੇ ਆ, ਦੋ ਦੋ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ ਪਹਿਲਾਂ। ਠੀਕ ਹੈ ਵੀਰ, ਮਿਲਾਂ ਅੱਗੇ ਵੀਡੀਓ ਮਾ, ਬਣੇ ਰਹੋ ਆਪਣੀ ਵੀਡੀਓ ਗੈਲ।
ਕਿੰਨਾ ਕੁ ਪੜਦਾ ਤੂੰ? ਬੀਜ ਬੂਜ ਪਾ ਦੇ।
ਪਹੁੰਚ ਗਏ ਬਾਈ ਆਪਾਂ ਨੂਰਮਹਿਲ। ਬਲਦੇਵ ਵਾਲਿਆਂ ਕੀ ਬਾਈ ਨਵੀਂ ਫੈਕਟਰੀ ਹੈ ਇਹ, ਉਰੇ ਬਣ ਰਹੀਆਂ ਆਪਣੀਆਂ ਟਰਾਲੀਆਂ ਸ਼ਮਨਵੀਰ ਵਾਲੀ। ਆਪਣੇ ਵਾਲੀ ਅਠਾਰਾਂ ਫੁੱਟੀ ਹਜੇ ਲੇਟ ਹੈ, ਉਹਨੂੰ ਲੱਗੇਗਾ ਹਫਤਾ। ਆ ਦੇਖੋ ਛੋਟਾ ਜਿਹਾ ਖੜਿਆ ਟਰੈਕਟਰ। ਆ ਨਵੀਂ ਫੈਕਟਰੀ ਬਣੀ ਹੈ ਬਾਈ ਬਾਈ ਕੀ। ਉਹ ਐ ਬਣੀਆਂ ਦੋ ਟਰਾਲੀਆਂ ਉੱਚੇ ਵਿੱਡ ਵਾਲੀਆਂ। ਹੋਰ ਕਰਨ ਵੀਰ, ਕਿਆ ਹਾਲ ਹੈ? ਸਤਿ ਸ੍ਰੀ ਅਕਾਲ ਬਾਈ। ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਵਧੀਆ।
ਹਾਂਜੀ।
ਇਹ ਬਣ ਰਹੀਆਂ ਬਾਈ ਦੋ ਟਰਾਲੀਆਂ ਬਣੀਆਂ, ਇਹ ਕੱਚੀਆਂ। ਪੱਕੀ ਕਿਹੜੀ ਹੋਈ ਆਪਣੀ? ਪਰਲੇ ਪਾਸੇ ਹੈ ਹਨਾ, ਕਿ ਕੰਮ ਤਾਂ ਲੱਗ ਗਿਆ ਨੇੜੇ। ਚਾਰ ਫੁੱਟ ਬਿੱਡ ਹੈ, ਇੱਕੀ ਫੁੱਟ ਲੰਬੀ ਹੈ, ਸਾਢੇ ਸੱਤ ਫੁੱਟ ਚੌੜੀ ਹੈ। ਇਹਨੂੰ ਲੱਗ ਗਿਆ ਗਾਟਾ ਵੀ ਲੱਗ ਗਿਆ, ਧੂਰਾ ਵੀ ਲੱਗ ਗਿਆ। ਉਹ ਦੋ ਕੱਚੀਆਂ ਹੋ ਗਈਆਂ ਉੱਧਰ, ਇੱਕ ਆਪਣੀ ਪੁਰਾਣੀ ਨੂੰ ਜੈਕ ਲੱਗ ਰਿਹਾ। ਇਹ ਮਿਗ ਵੈਲਡਿੰਗ ਹੈ ਬਾਈ, ਮਿਗ ਵੈਲਡਿੰਗ ਹੋਆ ਬਾਈ ਸਾਰੇ ਟਰਾਲੀਆਂ ਨੂੰ, ਦੂਈ ਵੈਲਡਿੰਗ ਨਹੀਂ ਹੁੰਦੀ। ਇਹ ਮਿਗ ਸੈੱਟ ਹੈ, ਮਿਗ ਵੈਲਡਿੰਗ ਹੋਣੀ ਹੈ ਸਾਫ਼। ਆਹ ਦੇਖੋ ਜਿੱਥੇ ਲੱਗ ਗਈ ਐ ਤਰ੍ਹਾਂ ਦਾ, ਕਿੰਨੀ ਸਫਾਈ ਦਾ ਕੰਮ ਹੈ। ਥੋੜਾ ਬਹੁਤਾ ਦੂਆ ਵੀ ਕਰਾਂ ਕਿਤੇ ਜਿੱਥੇ ਕਿਤੇ ਜ਼ਰੂਰਤ ਦੂਏ ਕੀ ਹੈ। ਇਹ ਦੇਖੋ, ਇਹ ਦੇਖ, ਪਤਾ ਵੀ ਨਹੀਂ ਲੱਗਦਾ ਇਸ ਤਰ੍ਹਾਂ ਜੋੜੀ ਹੈ। ਬਹੁਤ ਸਫਾਈ ਦਾ ਕੰਮ ਹੈ। ਇਹ ਬਾਈ ਸਾਫ਼ ਕਰਨੇ ਵਾਲਾ ਜੁਗਾੜ ਲਾਇਆ, ਜਿਹੜੇ ਮੈਂ ਦਾਣਾ ਜਿਹਾ ਸਾਫ਼ ਕਰਾ, ਹਵਾ ਗੈਲ ਚਲਾ, ਹਜੇ ਚੱਲਦਾ ਨਹੀਂ ਹੋਇਆ, ਚੱਲ ਰਿਹਾ ਹਜੇ ਨਵੀਂ ਫੈਕਟਰੀ ਦਾ ਕੰਮ ਹੈਗਾ। ਉਹ ਬਰੀਕ ਬਰੀਕ ਜਿਹਾ ਦਾਣਾ ਜਿਹਾ ਹੋਆ ਲੋਹੇ ਦਾ, ਉਸ ਗੈਲ ਸਾਫ਼ ਕਰਾਂ ਮੈਂ ਟਰਾਲੀ।
ਲੈ ਵੀ ਪਹੁੰਚ ਗਏ ਆਪਾਂ ਫੈਕਟਰੀ ਬਲਦੇਵ ਸਿੰਘ ਕੰਪਨੀ। ਉਹ ਬਾਈ ਇਹਨਾਂ ਦੀ ਪੁਰਾਣੀ ਫੈਕਟਰੀ ਹੈ। ਉਰੇ ਪਹਿਲਾਂ ਆਪਣੀ ਟਰਾਲੀਆਂ ਉਰੇ ਤਿਆਰ ਹੋਈ ਵੀਆਂ। ਇਹ ਬਾਈ ਪੁਰਾਣੀ ਟਰਾਲੀ ਆਪਣੀ, ਇਸ ਨੂੰ ਲੱਗ ਰਿਹਾ ਜੱਟ ਬਾਈ ਨੂੰ ਸ਼ਮਨ ਵਾਲੀ ਨੂੰ। ਬਿੱਡ ਵੀ ਕਾ ਵੀ ਉੱਚਾ ਕਰਿਆ ਉੱਪਰ, ਫੋਲਡਿੰਗ ਵਾਲਾ ਦੋ ਫੁੱਟ ਬਿੱਡ ਉੱਪਰ ਬਣਵਾਇਆ ਇੱਕ। ਪੱਟ ਦੀ ਉਹ ਇਸਨੂੰ ਜੈਕ ਲੱਗੇਗਾ। ਚਾਰ ਟਰਾਲੀਆਂ ਹੋ ਜਾਈਆਂ ਮਸ਼ੀਨ ਗੱਲ ਗੰਨਾ ਢੋਣੇ ਵਾਸਤੇ। ਜਿਹੜੀ ਨਵੀਂ ਆਏ ਹੈ ਉਹਨਾਂ ਨੂੰ ਚਾਰ ਚਾਰ ਫੁੱਟ ਬਿੱਡ ਹੈ। ਇਸ ਨੂੰ ਤਿੰਨ ਫੁੱਟ ਪਹਿਲਾਂ ਆਇਓ, ਦੋ ਫੁੱਟ ਉੱਪਰ ਬਣਾਇਆ ਇਸ ਤੇ ਨਵੇਂ ਸਿਰੇ। ਚੱਲ ਰਿਹਾ ਕੰਮ ਬਾਈ, ਹੁਣ ਲੇਟ ਹੋ ਗਿਆ ਕੰਮ, ਥੋੜੀ ਲੇਬਰ ਲੂਬਰ ਕੀ ਦਿੱਕਤ ਸੀ। ਉਹ ਛੋਟੀ ਟਰਾਲੀ ਇਹਨੂੰ ਕਮਾਣੀਆਂ ਲੱਗੀ ਵੀਆਂ, ਕੋਈ ਸ਼ੌਂਕੀਆ ਬਣਵਾਈ ਹੈ ਬੰਦੇ ਨੇ। ਇਹਨੇ ਟਾਇਰ ਪੈਣੇ ਆ ਇਸਮਾ ਫੈਂਸੀ ਜੇ। ਇਹ ਕੋਈ ਡਬਲ ਜੋੜਾ ਹੋ ਰਹੀ ਹੈ ਤਿਆਰ। ਇਹ ਬਣਾ ਕੇ ਇੱਕ ਵਿੱਚ ਚੜਾਈ ਵੀ ਹੈ। ਆਪਣੀ ਅਠਾਰਾਂ ਫੁੱਟੀ ਵੀ ਬਾਈ ਬਣ ਜਾਏਗੀ, ਦਸ ਕੁ ਦਿਨ ਕਹਿ ਰਿਹਾ ਬਾਈ ਲੱਗੇਂਗੇ। ਬਾਈ ਨੂੰ ਕਹਿ ਰਿਹਾ ਵੀ ਕੋਈ ਨਹੀਂ, ਉਹ ਚਾਹੇ ਚਾਰ ਦਿਨ ਲੇਟ ਦੇ ਦੀ ਵੀ ਨਹੀਂ ਪਹਿਲਾਂ ਦੇ ਦੇ, ਕੰਪੈਨ ਚੱਲਦੀ ਹੈ ਆਪਣੀ ਗੰਨੇ ਵਾਲੀ। ਇਹ ਪੀਟੀਓ ਵਾਲੀ ਹੈ, ਇਹ ਟਰਾਲੀ ਪੀਟੀਓ ਵਾਲੀ ਹੈ। ਬਸ ਸਾਰੇ ਤਰ੍ਹਾਂ ਦਾ ਕੰਮ ਚੱਲ ਰਿਹਾ ਬਾਈ। ਇਹ ਬਾਈ ਪਿੱਛੇ ਇੱਕ ਵਰਕਸ਼ਾਪ, ਉਰੇ ਟੈਂਕਰ ਬਣਾ, ਛੋਟੀਆਂ ਟਰਾਲੀਆਂ, ਹਰ ਡੀਜ਼ਲ ਵਾਲੇ, ਪਾਣੀ ਵਾਲੇ, ਦੁੱਧ ਵਾਲੇ। ਉਹ ਛੋਟੀ ਟਰਾਲੀ ਤਿਆਰ ਹੋ ਰਹੀ ਹੈ, ਦੇਖੋ ਉਰੇ ਫੈਂਸੀ ਛੋਟੇ ਟੈਂ ਆਪਣੇ ਟੈਂਕਰ ਉਰੇ ਬਣੇ ਹੋਏ ਆ। ਇੱਕ ਪਰਾਂ ਹੋਰ ਪਲਾਂਟ ਆ, ਉੱਥੇ ਰੂਟਾਵੇਟਰ ਤਵੀਆਂ ਤੁਵੀਆਂ ਬਣਾਏ ਆ, ਉਹ ਦੂਜੀ ਸਾਈਡ ਆ ਦੇਖੋ। ਕੁਛ ਸਮਾਨ ਰਿਪੇਅਰ ਵਾਲਾ ਵੀ ਆਇਆ ਵਾ। ਦੇਖੋ ਟੈਂਕਰ ਹੈ, ਕੁਛ ਟਰਾਲੀਆਂ, ਉਹ ਟਰਾਲੀ ਰਿਪੇਅਰ ਵਾਲੀ ਆਈ ਵੀ ਇੱਕ। ਇਹ ਖੜੀਆਂ ਟੈਂਕੀਆਂ ਦੇਖੋ ਕਿੰਨੀਆਂ ਬਣੀ ਵੀਆਂ। ਉਹ ਟਰਾਲੀਆਂ ਖੜੀਆਂ ਉੱਧਰ ਬਣੀ ਵੀਆਂ, ਕੁਛ ਕੋਈ ਰਿਪੇਅਰ ਵਾਲੀ ਹੋਣੀ ਆ। ਉਹ ਦੇਖੋ ਇਹ ਰੂਟਾਵੇਟਰ ਹੈ ਬਾਈ ਦਾ ਬਣਾਇਆ ਵਾ, ਕਰਨ ਕੇ ਨਾਂ ਪਰ ਬਣਾ ਰਿਹਾ ਬਾਈ। ਮਨਜੀਤ ਕੇ ਬਾਈ ਕੇ ਬੇਟੇ ਦਾ ਨਾਮ ਹੈ ਕਰਨ।
ਇਹ ਰੋਟਾਵੇਟਰ ਪਰ ਡਰਿਲ ਲੱਗੀ ਵੀ ਹੈ। ਉਹ ਖੜਿਆ ਰੋਟਾਵੇਟਰ, ਰਿਪੇਅਰ ਪੂਰ ਦਾ ਕੰਮ ਵੀ ਕਰੀ ਜਹਾ ਬਾਈ। ਆਈ ਜਹਾਂ ਬਾਈ ਪਰ ਟਰਾਲੀਆਂ ਟਰੂਲੀਆਂ, ਰੋਟਾਵੇਟਰ ਰਿਪੇਅਰ ਵਾਸਤੇ। ਹੋਰ ਇਹ ਉਹ ਬਣੀ ਵੀ ਬਾਈ ਟਰਾਲੀ ਪੀਟੀਓ ਵਾਲੀ, ਪ੍ਰੈਸਰ ਮਤਲਬ ਪਲੱਸ ਬ੍ਰੇਕਾਂ, ਡਬਲ ਜੋੜਾ। ਦੇਖੋ, ਹਰ ਦੋਏ ਜੋੜੇ ਜ਼ੋਰ ਮਾਰਾਂ ਇਸਕੇ, ਹਨਾ? ਝੂਲਾ ਜੋੜ ਉਹ ਵੀ ਮਾਰ ਰਹੇ ਵੀਰ, ਚਾਰੋਂ ਟਾਇਰ ਜ਼ੋਰ ਮਾਰ ਰਹੇ ਹੈ। ਫੋਰ ਬਾਈ ਫੋਰ ਹੈ, ਪਿੱਛੇ ਜੈਕ ਹੈ ਲੱਗਿਆ ਵਾ, ਪਲੱਸ ਬ੍ਰੇਕਾਂ। ਚਲ ਵੇਚਣੇ ਵਾਸਤੇ ਹੀ ਬਣਾਈ ਵੀ ਹੈ ਬਾਈ ਨੇ, ਬਕਾਊ ਤਾਂ ਹੈ ਹੀ ਹੈ। तो ट्रैक्टर का लोगो लग गया। ਤਕਰੀਬਨ ਟਾਇਰ ਐਮ ਆਰ ਐਫ ਗਈ ਬਮਾ ਸਾਰੀ ਟਰਾਲੀਆਂ ਮਾ, ਦੇਖੋ ਐਮ ਆਰ ਐਫ। ਬੈਠੇ ਆ ਬਾਈ ਅੰਦਰ, ਕਰੇ ਬਾਈਆਂ ਗੱਲ ਗੱਲ ਜਾ ਕੇ ਆਪਾਂ। ਲੈ ਵੀਰ, ਪਹੁੰਚ ਗਏ ਆਪਾਂ ਬਾਈ ਕੇ ਦਫ਼ਤਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਹੋਰ ਵਧੀਆ। ਸਤਿ ਸ਼੍ਰੀ ਅਕਾਲ ਜੀ।
ਮਾਰਾ ਕਿੱਦਾਂ ਜੀ?
अंकल जी का चैनल है बनाया हुआ यूट्यूब, क्या नाम है जी अपने चैनल का?
Vintage rider Punjab.
ਠੀਕ ਹੈ ਜੀ।
Vintage rider Punjab.
ਠੀਕ। ਆਪਣਾ ਜਿਹੜੀ ਪਹਿਲਾਂ ਵਾਲੀ ਟਰਾਲੀਆਂ ਗਈ ਵੀ ਆ, ਅੰਕਲ ਜੀ ਨੇ ਵੀਡੀਓ ਕਰੀ ਵੀ ਆ ਟਰਾਲੀਆਂ ਕੀ।
ਹੈਲੋ।
ਬੈਠੇ ਆ, ਕਰਦੇ ਆ ਬਾਈ ਸੈਟਿੰਗ ਦੇਖ ਕੇ ਬਾਈ ਗੱਲ।
ਬਹੁਤ ਵਧੀਆ।
ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੱਲ। ਲਿਓ ਜੀ, ਇੱਕ ਹੋ ਗਈ ਟਰਾਲੀ ਤਿਆਰ, ਸੋਲਾਂ ਫੁੱਟੀ। ਇਹ ਤੋਰਨੀ ਹੈ ਬਾਈ ਨੇ। ਸੋਲਾਂ ਫੁੱਟੀ ਇਹ ਬਾਈਆਂ ਨੇ ਬਿਨਾਂ ਬਿੱਡ ਤੇ ਬਣਾਈ ਹੈ ਗੰਨੇ ਵਾਸਤੇ। ਇਹ ਇੱਕੀ ਫੁੱਟੀ ਸਵੇਰੇ ਜਾਏਗੀ। ਇਹ ਵੀ ਤਿਆਰ ਹੈ ਟਰਾਲੀ, ਇਹ ਵੀ ਬਿਨਾਂ ਬਿੱਡ ਤੇ ਹੈ, ਇਹ ਵੀ ਬਿਨਾਂ ਬਿੱਡ ਤੇ ਹੈ। ਇਹ ਗੰਨੇ ਵਾਸਤੇ ਹੈ ਟਰਾਲੀਆਂ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ। ਬਣੇ ਰਹੇ ਕਰੋ ਆਪਣੇ ਚੈਨਲ ਗੱਲ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਮਾ। ਠੀਕ ਹੈ ਜੀ, ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।